ਨਾਲ ਨਾਲ ਆਪਾਂ ਤੁਹਾਨੂੰ ਨਾ ਜਿਹੜੀਆਂ ਆਰਗੈਨਿਕ ਆਪਣੀਆਂ ਜਿਹੜੀਆਂ ਸਬਜ਼ੀਆਂ ਉਹ ਦਿਖਾਈਆਂ, ਤੇ ਨਾਲ ਵੇਖੋ ਆਪਾਂ ਜਿਹੜੇ ਫਲ ਉਹ ਵੀ ਆਰਗੈਨਿਕ, ਕੋਈ ਇਹਨੂੰ ਸਪਰੇਅ ਹੋਈ ਇਹ ਵੀ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ MSP ਦੇ ਦਿੱਤੀ। MSP ਤੁਸੀਂ ਕਿਸੇ ਫ੍ਰੀ ਨਹੀਂ ਦੇ ਰਹੇ, ਕੋਈ ਚੀਜ਼ ਲੈ ਰਹੇ ਹੋ ਤੇ ਉਹਦੇ ਉੱਪਰ MSP ਦਿੰਦੇ ਪਏ ਹੋ।
किस तरीके की तैयारी की गई है, इसको क्या कहते हैं जी? क्या लगा हुआ है?
करा करा कहते हैं इसको, करा।
करा?
हाँ, ये
तो सीमेंट के बोल्डर्स को झेल पाएगा पूरा?
सबको दाग देगा ये।
अभी तो आप कह रहे थे कि शांतिपूर्वक चीजें करनी है।
शांति अभी आ रही आ रही है, अभी हेडरे आ रहे हैं, जेसीबी मशीन आ रही है हमारी।
अच्छा, मशीनें आ रही हैं।
बहुत कुछ बहुत कुछ आ रहा है जी। अभी घंटे के बीच में सब ने पहुंच जाना है यहाँ पर।
ਸਭ ਨੂੰ। ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਵੀ ਸਬਜ਼ੀਆਂ ਵਾ ਤੇ ਫਸਲ ਆ, ਕਣਕ ਆ। ਤੇ ਅੱਜ ਆਪਾਂ ਗੱਲ ਕਰਾਂਗੇ ਕਿਸਾਨੀ ਦੀ। ਆਪਾਂ ਸਭ ਨੂੰ ਪਤਾ ਹੈ ਕਿ ਜਿੱਦਾਂ ਕਿਸਾਨੀ ਅੰਦੋਲਨ ਜਿਹੜਾ ਉਹ ਚੱਲਦਾ ਪਿਆ ਵਾ ਤੇ ਕਿਸਾਨੀ ਸੰਘਰਸ਼ ਜਿਹੜਾ ਟੂ ਚੱਲਦਾ ਪਿਆ ਵਾ। ਪਹਿਲਾਂ ਵੀ ਆਪਾਂ ਤਿੰਨ ਜਿਹੜੇ ਕਾਨੂੰਨ ਸੀ ਉਹ ਰੱਦ ਕਰਵਾਏ, ਤੇ ਹੁਣ MSP ਦੇ ਗਰੰਟੀ ਕਾਨੂੰਨ ਤੇ ਜਿਹੜੇ ਹੋਰ ਜਿਹੜੇ ਧੂਏ ਨਾਲ ਰਿਲੇਟਡ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਬੰਦ ਕਰਵਾਉਣ ਵਾਸਤੇ ਆਪਾਂ ਫੇਰ ਜਿਹੜਾ ਉਹ ਸੰਘਰਸ਼ ਲੜਦੇ ਪਏ ਹਾਂ। ਜੇ ਸਾਡਾ ਕੋਈ ਚੀਜ਼ ਖਾਣ ਨੂੰ ਦਿਲ ਕਰਦਾ ਤੇ ਆਪਾਂ ਉਸੇ ਵੇਲੇ ਬਾਜ਼ਾਰੋਂ ਲਿਆ ਕੇ ਖਾ ਲੈਂਦੇ ਹਾਂ, ਤੇ ਆਪਾਂ ਇਹ ਨਹੀਂ ਸੋਚਦੇ ਵੀ ਜੇ ਅੱਜ ਆਪਣਾ ਗੋਭੀ ਖਾਣ ਨੂੰ ਦਿਲ ਕੀਤਾ ਤੇ ਆਪਾਂ ਦਸ ਦਿਨ ਬਾਅਦ ਲਿਆ ਕੇ ਉਹਨੂੰ ਧਰਾਂਗੇ। ਆਪਾਂ ਉਸੇ ਵੇਲੇ ਲਿਆ ਕੇ ਉਹਨੂੰ ਧਰ ਕੇ ਤੇ ਖਾ ਲੈਂਦੇ ਹਾਂ। ਤੇ ਦੇਖੋ ਜਿਹੜਾ ਕਿਸਾਨ ਆ ਉਹ ਛੇ ਛੇ ਮਹੀਨੇ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ, ਜਦੋਂ ਫਸਲ ਆਉਣੀ ਉਸ ਤੋਂ ਬਾਅਦ ਉਹਨੇ ਵੇਚਣੀ ਆ ਤੇ ਉਸ ਤੋਂ ਬਾਅਦ ਉਹਨੂੰ ਕਮਾਈ ਹੋਣੀ ਆ, ਤੇ ਫਿਰ ਜਾ ਕੇ ਉਹਦਾ ਇੰਨਾ ਸਬਰ ਆ। ਤੇ ਆਪਣੇ 'ਚ ਇੰਨਾ ਸਬਰ ਨਹੀਂ ਵੀ ਆਪਾਂ ਦੋ ਚਾਰ ਦਿਨ ਕਿਸੇ ਚੀਜ਼ ਦਾ ਸਬਰ ਕਰ ਲਈਏ। ਆ ਪਿੱਛੇ ਕਣਕ ਆ ਤੇ ਕਣਕ ਨੂੰ ਤਕਰੀਬਨ ਛੇ ਮਹੀਨੇ ਲੱਗ ਜਾਂਦੇ ਨੇ ਜੱਟ ਦੇ ਘਰ ਪਹੁੰਚਣ ਤੱਕ, ਤੇ ਜਦੋਂ ਤੱਕ ਉਹ ਮੰਡੀ 'ਚ ਵੇਚ ਨਹੀਂ ਨਾ ਆਉਂਦਾ ਉਦੋਂ ਤੱਕ ਉਹਦੀ ਉਹ ਆਪਣੀ ਨਹੀਂ ਹੁੰਦੀ। ਤੇ ਕੋਈ ਪਤਾ ਨਹੀਂ ਕਿੰਨੀਆਂ ਆਫਤਾਂ ਆਉਂਦੀਆਂ ਨੇ, ਹਰ ਸਾਲ ਕੋਈ ਨਾ ਕੋਈ ਆਫਤ ਆਈ ਰਹਿੰਦੀ ਹੈ। ਕਦੀ ਹੜ੍ਹ ਆ ਗਏ, ਕਦੀ ਮੀਂਹ ਪੈ ਗਿਆ, ਕਦੇ ਗੜੇ ਆ ਗਏ, ਕਦੀ ਹਨੇਰੀ ਆ ਗਈ। ਤੇ ਜਦੋਂ ਤੱਕ ਉਹਦੇ ਜਿਹੜੀ ਫਸਲ ਜਿਹੜੀ ਆ ਮੰਡੀ 'ਚ ਵੇਚ ਨਹੀਂ ਜਾਂਦੀ ਉਦੋਂ ਤੱਕ ਕੋਈ ਭਰੋਸਾ ਨਹੀਂ ਕਿ ਉਹ ਉਹਦੇ ਉਹਦੇ ਪੈਸੇ ਉਹਨੂੰ ਮਿਲਣੇ ਵੀ ਆ ਕਿ ਨਹੀਂ ਮਿਲਣੇ। ਇੰਨਾ ਸਬਰ ਆ ਇੱਕ ਕਿਸਾਨ ਦੇ ਵਿੱਚ, ਜੱਟ ਦੇ ਵਿੱਚ। ਜੇ ਆਪਾਂ ਸਬਜ਼ੀਆਂ ਦੀ ਗੱਲ ਕਰੀਏ ਨਾ ਤੇ ਘੱਟੋ ਘੱਟ ਜਿਹੜੇ ਉਹ ਆਪਾਂ ਗੰਢੇ ਬੀਜ ਲੈਂਦੇ ਹਾਂ ਆਪਣੇ ਘਰ ਦੇ ਵਿੱਚ ਤੇ ਕਿੰਨਾ ਕਿੰਨਾ ਟਾਈਮ ਲੱਗਦਾ ਵਾ, ਤੇ ਜਦੋਂ ਆਪਾਂ ਇਹਨਾਂ ਨੂੰ ਮੰਡੀ 'ਚ ਲੈ ਕੇ ਜਾਂਦੇ ਹਾਂ ਆਪਾਂ ਨੂੰ ਓਨਾ ਰੇਟ ਮਿਲਦਾ ਨਹੀਂ। ਕੱਲ੍ਹ ਨਾ ਉਹ ਵਾਟਰ ਕੈਨਨ ਵਾਲੇ ਨਵਦੀਪ ਨੇ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਉਹ ਕਹਿੰਦਾ ਪਿਆ ਸੀ ਕਿ ਆਪਾਂ ਨੂੰ ਇਕੱਠੇ ਹੋ ਕੇ ਜਾਣਾ ਚਾਹੀਦਾ, ਤੇ ਉਹਦੇ ਨੀਚੇ ਕੁਝ ਲੋਕਾਂ ਨੇ, ਇੱਕ ਬੰਦੇ ਨੇ ਕਮੈਂਟ ਕੀਤੇ ਕਿ MSP ਇੰਨੇ ਪਰਸੈਂਟੇਜ ਵੱਧ ਗਈ, ਸੌ ਪਰਸੈਂਟ, ਇੱਕ ਸੌ ਪੰਦਰਾਂ ਪਰਸੈਂਟ, ਇੱਕ ਸੌ ਤੀਹ ਪਰਸੈਂਟੇਜ ਵੱਧ ਗਈ। ਪਰ ਉਹ ਕਿਸੇ ਮੰਡੀ ਦੇ ਵਿੱਚ ਮਿਲਦੀ ਥੋੜ੍ਹੀ ਨਾ ਵਾ ਵਧਾਉਣ ਨੂੰ। ਤੇ ਹੁਣ ਮੈਂ ਕਹਿ ਦਿੰਦਾ ਵੀ ਮੈਂ ਤਾਂ ਚਲੋ ਤੁਹਾਨੂੰ ਰੇਟ ਦਊਂਗਾ ਦੋ ਸੌ ਪਰਸੈਂਟੇਜ, ਤੇ ਖਰੀਦਦਾ ਕੌਣ ਆ? ਖਰੀਦਦਾ ਕੋਈ ਵੀ ਨਹੀਂ। ਹੁਣ ਮਕਈ ਦੇ ਉੱਪਰ ਕੋਈ ਵੀ MSP ਮਿਲਦੀ ਨਹੀਂ ਕਿਸੇ ਵੀ ਆਪਾਂ ਨੂੰ ਕਿਸੇ ਵੀ ਮੰਡੀ ਦੇ ਵਿੱਚ। ਤੇ ਹੁਣ ਜਿਹੜੀ ਕਣਕ ਦਾ ਰੇਟ ਹੈ ਨਾ ਆਪਣੀ ਦਾ, ਉਹ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਨਾ ਤੇ ਦੋ ਹਜ਼ਾਰ ਚੌਵੀ ਤੱਕ ਨੌ ਸੌ ਸਾਢੇ ਨੌ ਸੌ ਰੁਪਇਆ ਵਧਿਆ ਵਾ, ਮਤਲਬ ਅਠਾਹਠ ਪਰਸੈਂਟ ਕਹਿ ਲਓ, ਪੈਂਹਠ ਸੱਤਰ ਪਰਸੈਂਟ ਵਧਿਆ। ਜਦ ਕਿ ਦੂਜੇ ਪਾਸੇ ਡੀਜ਼ਲ ਜਿਹੜਾ ਵਾ, ਡੀਜ਼ਲ ਵੱਧ ਚੁੱਕਿਆ ਵਾ ਪੰਜਾਹ ਰੁਪਏ ਤੋਂ ਵੱਧ ਕੇ ਨੱਬੇ ਰੁਪਏ, ਸੌ ਰੁਪਏ ਵੀ ਹੋਇਆ ਕਦੇ, ਤੇ ਇਹ ਬਣਦਾ ਵਾ ਤਕਰੀਬਨ ਅੱਸੀ ਪਰਸੈਂਟੇਜ। ਮਤਲਬ ਡੀਜ਼ਲ ਦੇ ਰੇਟ ਅੱਸੀ ਪਰਸੈਂਟ ਵੱਧ ਗਈ ਤੇ ਕਣਕ ਦਾ ਰੇਟ ਜਿਹੜਾ ਉਹ ਪੈਂਹਠ ਸੱਤਰ ਰੁਪਏ ਪਰਸੈਂਟ, ਪੈਂਹਠ ਸੱਤਰ ਪਰਸੈਂਟੇਜ ਹੀ ਵਧਿਆ। ਇਸ ਤੋਂ ਇਲਾਵਾ ਜਿਹੜੀ ਡੀ ਏ ਪੀ ਦੀ ਖਾਦ ਹੈ, ਉਹਦੇ ਉੱਪਰ ਜਿਹੜੀ ਸਬਸਿਡੀ ਉਹ ਬੰਦ ਹੋ ਗਈ, ਤੇ ਬਾਕੀ ਜਿਹੜੀਆਂ ਖਾਦਾਂ ਜਿਹੜੀਆਂ ਯੂਰੀਆ ਉਹ ਵੀ ਮਹਿੰਗੀਆਂ ਹੋ ਗਈਆਂ, ਦਵਾਈਆਂ ਸਾਰੀਆਂ ਮਹਿੰਗੀਆਂ ਹੋ ਗਈਆਂ। ਤੇ ਆਪਾਂ ਇਹ ਨਹੀਂ ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ MSP ਦੇ ਦਿੱਤੀ। MSP ਤੁਸੀਂ ਕਿਸੇ ਫ੍ਰੀ ਨਹੀਂ ਦੇ ਰਹੇ, ਕੋਈ ਚੀਜ਼ ਲੈ ਰਹੇ ਹੋ ਤੇ ਉਹਦੇ ਉੱਪਰ MSP ਦਿੰਦੇ ਪਏ ਹੋ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜੀ MSP ਆ ਉਹ ਅਸੀਂ ਵਧਾ ਦਿੱਤੀ। MSP ਤਾਂ ਵਧੀ ਆ, ਪਰ ਉਹਦੇ ਨਾਲ ਰਿਲੇਟਡ ਜਿਹੜੇ ਖਰਚੇ ਨੇ ਉਹ ਕਈ ਗੁਣਾ ਵਧੇ ਨੇ, ਉਹ ਥੋੜ੍ਹੇ ਬਹੁਤੇ ਨਹੀਂ ਵਧੇ। ਮਸ਼ੀਨਰੀ ਕਿੰਨੀ ਮਹਿੰਗੀ ਹੋ ਗਈ ਆ, ਬਹੁਤ ਜ਼ਿਆਦਾ ਮਹਿੰਗੀ ਹੋ ਗਈ ਆ, ਡੀਜ਼ਲ ਦੇ ਰੇਟ ਵੱਧ ਗਏ ਆ, ਤੇ ਬਾਕੀ ਵੀ ਜਿਹੜੀਆਂ ਤਮਾਮ ਜਿਹੜੀਆਂ ਦਵਾਈਆਂ ਨੇ ਲੱਗਦੀਆਂ ਨੇ ਉਹਦੇ ਰੇਟ ਵੱਧ ਗਏ ਨੇ ਤੇ ਉਹਦੀ ਗਿਣਤੀ ਵੀ ਵੱਧ ਗਈ ਆ। ਤੇ ਇਸ ਕਰਕੇ ਜਿਹੜੀ MSP ਗਰੰਟੀ ਕਾਨੂੰਨ ਆ ਉਹ ਲਾਗੂ ਹੋਣਾ ਚਾਹੀਦਾ ਵਾ, ਤੇ ਹਰ ਇੱਕ ਫਸਲ ਦੇ ਉੱਪਰ ਜਿਹੜੀ ਉਹ ਜਿਹੜੀ MSP ਮਿਲਣੀ ਚਾਹੀਦੀ, ਤਾਂ ਕਿ ਜਿਹੜੀ ਵਰ ਜਿਹੜੀ ਬੋਲਦੇ ਨੇ ਆਪਾਂ ਵਰਸਟਾਈਲ ਜਿਹੜੀ ਵਰਾਇਟੀ ਆਉਣੀ ਚਾਹੀਦੀ ਖੇਤੀਬਾੜੀ ਦੇ ਵਿੱਚ, ਤਾਂ ਕਿ ਹਰ ਤਰੀਕੇ ਦੀ ਖੇਤੀ ਹੋ ਹੋ ਸਕੇ ਤੇ ਜਿਹੜੀ ਕਿਸਾਨੀ ਆ ਨਾ ਉਹ ਵਧੀਆ ਪਾਸੇ ਜਾ ਸਕੇ, ਤੇ ਕਿਸਾਨ ਜਿਹੜੇ ਆ ਉਹ ਜਿਹੜੇ ਉਹਨਾਂ ਦੇ ਕੋਲ ਆਮਦਨ ਜਿਹੜੀ ਉਹਨਾਂ ਦੀ ਵੱਧ ਸਕੇ। ਸੱਚੀ ਗੱਲ ਜੇ ਕਿਸਾਨ ਨੇ ਫਸਲ ਉਗਾਉਣੀ ਬੰਦ ਕਰ ਦਿੱਤੀ ਨਾ ਤੇ ਭੁੱਖੇ ਮਰ ਜਾਵਾਂਗੇ, ਕਿਉਂਕਿ ਜਿਸ ਕਾ ਕੰਮ ਉਸੀ ਕੋ ਸਾਜੇ, ਹਰ ਕੋਈ ਉਹ ਬੰਦਾ ਕੰਮ ਨਹੀਂ ਕਰ ਨਹੀਂ ਸਕਦਾ, ਤੇ ਕਿਸਾਨ ਤੋਂ ਇਲਾਵਾ ਖੇਤੀ ਕਿਸੇ ਨੂੰ ਕਰਨੀ ਆਉਣੀ ਨਹੀਂ ਤੇ ਨਾ ਕੋਈ ਕਰ ਸਕਦਾ, ਠੀਕ ਹੈ। ਨਾ ਕਿਸੇ ਨੂੰ ਇਹ ਪਤਾ ਲੱਗਣਾ ਵੀ ਕਿਹਦੇ 'ਚ ਕਿੰਨਾ ਬੀ ਪੈਣਾ ਵਾ। ਜਿੱਥੇ ਕਿਲੋਆਂ ਦੇ ਛੇ ਕਿਲੋ ਬੀ ਪੈਣਾ, ਕਨਾਲ ਦਾ ਕਿਲੋ ਪੈਣਾ, ਉੱਥੇ ਕਈਆਂ ਨੇ ਕਹਿ ਦੇਣਾ ਵੀ ਕਣਕ ਵਾਂਗੂ ਜਿੱਦਾਂ ਆਪਾਂ ਕਣਕ ਦਾ ਬੀਜ ਜਿਹੜਾ ਵਾ ਉਹ ਪੈਂਤੀ ਚਾਲੀ ਕਿਲੋ ਪਾ ਦਿੰਦੇ ਆ। ਆਹ ਸਾਹਮਣੇ ਕਮਾਦ ਆ, ਤੇ ਸ਼ਹਿਰਾਂ ਦੇ ਬੱਚਿਆਂ ਨੂੰ ਛੱਡੋ, ਸਾਡੇ ਪਿੰਡ ਦੇ ਬੱਚਿਆਂ ਨੂੰ ਨਹੀਂ ਪਤਾ ਵੀ ਇਹ ਕਮਾਦ ਦਾ ਕੰਮ ਕੀ ਆ, ਵੀ ਇਹਦੇ ਗੰਨੇ ਚੂਪਣੇ ਆ ਅਤੇ ਗੰਨੇ ਗੰਨੇ ਇਹਦੇ ਖਾਣੇ ਆ। ਇਹ ਨਹੀਂ ਪਤਾ ਕਿ ਇਹਦੇ ਤੋਂ ਗੁੜ ਨਿਕਲਦਾ ਵਾ। ਇਹ ਵੀ ਨਹੀਂ ਕਈਆਂ ਨੂੰ ਪਤਾ ਵੀ ਜਿਹੜੀ ਖੰਡ ਆ ਉਹ ਇਹਨਾਂ ਗੰਨਿਆਂ ਤੋਂ ਹੀ ਬਣਦੀ ਆ। ਸੋ ਆਪਣੇ ਸੱਭਿਆਚਾਰ ਦੇ ਨਾਲ, ਆਪਣੀ ਖੇਤੀਬਾੜੀ ਦੇ ਨਾਲ ਆਪਾਂ ਨੂੰ ਜੁੜਨਾ ਚਾਹੀਦਾ ਵਾ, ਤਾਂ ਹੀ ਆਪਾਂ ਜਿਹੜੇ ਖੁਸ਼ਹਾਲ ਜੀਵਨ ਜਿਹੜਾ ਉਹ ਜੀ ਸਕਦੇ ਹਾਂ। ਆਹ ਜਿਹੜੀ ਕਣਕ ਆ, ਜਿਹੜੀ ਕਣਕ ਆ, ਇਹ ਨਹੀਂ ਸਾਡੇ ਬੱਚਿਆਂ ਨੂੰ ਪਤਾ ਵੀ ਜਿਹੜੀ ਕਣਕ ਆ ਉਹ ਕਿਵੇਂ ਬਣਦੀ। ਉਹਨਾਂ ਨੂੰ ਬਸ ਆਟਾ ਖਾਣ ਦਾ ਪਤਾ ਹੈ ਕਿ ਇਹ ਆਟਾ ਵਾ, ਪਰ ਇਹ ਕਣਕ ਬਣਦੀ ਕਿਵੇਂ ਹੈ ਇਹਦੇ ਬਾਰੇ ਵੀ ਸਾਡੇ ਬੱਚਿਆਂ ਨੂੰ ਨਹੀਂ ਪਤਾ, ਜੋ ਕਿ ਉਹਨਾਂ ਨੂੰ ਨੌਲੇਜ ਹੋਣੀ ਚਾਹੀਦੀ ਆ। ਪਿੰਡਾਂ ਦੇ ਕੁਦਰਤੀ ਨਜ਼ਾਰੇ, ਸੂਰਜ ਜਿਹੜਾ ਉਹ ਢਲਦਾ ਪਿਆ ਵਾ, ਸੂਰਜ ਛਿਪ ਰਿਹਾ ਵਾ ਅਤੇ ਸਵੇਰ ਨੂੰ ਫੇਰ ਇਹਨੇ ਚੜ੍ਹ ਜਾਣਾ ਵਾ। ਇਸੇ ਤਰੀਕੇ ਦੇ ਨਾਲ ਹੀ ਪਿੰਡਾਂ ਦੀ ਜਿਹੜੀ ਜ਼ਿੰਦਗੀ ਕੰਮਾਂ ਕਾਰਾਂ ਦੇ ਵਿੱਚ ਲੰਘ ਜਾਂਦੀ ਆ।
ਕਿਵੇਂ ਹਰੀਆਂ ਭਰੀਆਂ ਜਿਹੜੀਆਂ ਫਸਲਾਂ ਨੇ ਪੰਜਾਬ ਦੇ ਵਿੱਚ, ਤੇ ਇਹਨਾਂ ਫਸਲਾਂ ਨੂੰ ਉਗਾਉਣ ਦਾ ਵੀ ਤਰੀਕਾ ਚਾਹੀਦਾ। ਹਾਰੀ ਸਾਰੀ ਬੰਦਾ ਤਾਂ ਨਹੀਂ ਨਾ ਉਗਾ ਸਕਦਾ, ਤੇ ਕਿਸ ਤਰੀਕੇ ਦੇ ਨਾਲ ਆਪਾਂ ਫਸਲਾਂ ਨੂੰ ਉਗਾਉਣਾ ਵਾ, ਕਿੰਨੇ ਟਾਈਮ ਬਾਅਦ ਇਹਨੂੰ ਵੱਢਣਾ ਵਾ, ਕਦੋਂ ਇਹਨੇ ਪੱਕਣਾ ਵਾ, ਕਿੰਨਾ ਇਹਦੇ 'ਚ ਆਪਾਂ ਬੀਜ ਪਾਉਣਾ ਵਾ, ਇਹ ਹਰ ਇੱਕ ਨੂੰ ਨਹੀਂ ਪਤਾ ਹੁੰਦਾ, ਸਿਰਫ ਇੱਕ ਕਿਸਾਨ ਨੂੰ ਪਤਾ ਹੁੰਦਾ। ਇਸ ਕਰਕੇ ਉਹਦੀਆਂ ਜਿਹੜੀਆਂ ਫਸਲਾਂ ਦਾ ਮੁੱਲ ਉਹ ਪ੍ਰੋਪਰ ਮਿਲਣਾ ਚਾਹੀਦਾ ਉਹਨੂੰ। ਫਸਲਾਂ ਦੇ ਰੇਟ ਆ ਉਹ ਪ੍ਰਾਈਸ ਇੰਡੈਕਸ ਦੇ ਹਿਸਾਬ ਨਾਲ ਵਧਣੇ ਚਾਹੀਦੇ ਆ, ਕਿ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜੇ ਪ੍ਰਾਈਸ ਤਾਂ ਵੱਧ ਜਾਂਦੇ ਨੇ ਪਰ ਨਾਲ ਦੀ ਨਾਲ ਫਸਲਾਂ ਦੇ ਪ੍ਰਾਈਸ ਨਹੀਂ ਵੱਧਦੇ। ਜਿਵੇਂ ਜਿਹੜਾ ਪੈਟਰੋਲ ਆ ਪਿਛਲੇ ਨੌ ਦਸ ਸਾਲ ਦੇ ਵਿੱਚ ਅੱਸੀ ਨੱਬੇ ਪਰਸੈਂਟੇਜ ਵੱਧ ਗਿਆ, ਤੇ ਉਹਦੇ ਹਿਸਾਬ ਦੇ ਨਾਲ ਜਿਹੜੀ ਕਣਕ ਦੀ ਜਿਹੜੀ MSP ਆ ਉਹ ਸਿਰਫ ਸੱਠ ਪੈਂਹਠ ਪੈਂਹਠ ਪਰਸੈਂਟੇਜ ਹੀ ਵਧੀ ਆ। ਤੇ ਮਤਲਬ ਹੋਰ ਵੀ ਪ੍ਰਾਈਸ ਜਿਵੇਂ ਡੀ ਏ ਪੀ ਜਿਹੜੀ ਉਹ ਕਿੰਨੀ ਮਹਿੰਗੀ ਹੋ ਗਈ, ਪਹਿਲਾਂ ਉਹਦੇ 'ਤੇ ਸਬਸਿਡੀ ਮਿਲਦੀ ਸੀ, ਜਿਹੜੀ ਯੂਰੀਆ ਖਾਦ ਉਹ ਮਹਿੰਗੀ ਹੋ ਗਈ, ਬਾਕੀ ਦਵਾਈਆਂ ਮਹਿੰਗੀਆਂ ਹੋ ਗਈਆਂ ਤੇ ਬਾਕੀ ਖਰਚੇ ਸਾਰੇ ਵੱਧ ਗਏ, ਪਰ ਜਿਹੜਾ ਰੇਟ ਆ ਜਿਹੜੀ MSP ਆ ਉਹ ਉਸ ਪਰਸੈਂਟੇਜ ਦੇ ਹਿਸਾਬ ਦੇ ਨਾਲ ਨਹੀਂ ਵਧੀ ਜਿਵੇਂ ਕਿ ਬਾਕੀ ਚੀਜ਼ਾਂ ਦੇ ਜਿਹੜੇ ਪ੍ਰਾਈਸ ਵੱਧ ਗਏ। ਸੋ ਜਿਹੜਾ ਵੀ ਪ੍ਰਾਈਸ ਆ ਉਹ ਪ੍ਰਾਈਸ ਇੰਡੈਕਸ ਦੇ ਹਿਸਾਬ ਦੇ ਨਾਲ ਜਿਹੜਾ ਡਿਸਾਈਡ ਹੋਣਾ ਚਾਹੀਦਾ, ਉਹਨੂੰ MSP ਹਰ ਇੱਕ ਫਸਲ ਨੂੰ ਜ਼ਰੂਰ ਦੇਣੀ ਚਾਹੀਦੀ ਆ। ਨਾਲ ਨਾਲ ਆਪਾਂ ਤੁਹਾਨੂੰ ਨਾ ਜਿਹੜੀਆਂ ਔਰਗੈਨਿਕ ਆਪਣੀਆਂ ਜਿਹੜੀਆਂ ਸਬਜ਼ੀਆਂ ਉਹ ਦਿਖਾਈਆਂ, ਤੇ ਨਾਲ ਵੇਖੋ ਆਪਾਂ ਜਿਹੜੇ ਫਲ ਉਹ ਵੀ ਔਰਗੈਨਿਕ, ਕੋਈ ਇਹਨੂੰ ਸਪਰੇਅ ਹੋਈ। ਇਹ ਵੀ ਵੇਖੋ ਜਿਹੜੇ ਚੀਕੂ ਉਹ ਲੱਗੇ ਪਏ ਆ, ਤੇ ਇਹਨਾਂ ਚੀਕੂਆਂ ਨੇ ਡਾਇਰੈਕਟਲੀ ਤੇ ਪੱਕਣਾ ਨਹੀਂ, ਇਹਦੇ ਵਾਸਤੇ ਵੀ ਆਪਾਂ ਔਰਗੈਨਿਕ ਤਰੀਕੇ ਦੇ ਨਾਲ ਇਹਨੂੰ ਪਕਾ ਸਕਦੇ ਆ। ਜਿਹੜੇ ਅਮਰੂਦ ਆ ਉਹ ਤੁਹਾਨੂੰ ਦਿਖਾਉਣੇ ਆ ਵੀ ਅਮਰੂਦਾਂ ਦਾ ਬੂਟਾ, ਪਰ ਇਹਨੂੰ ਅਜੇ ਲੱਗੇ ਨਹੀਂ ਆ। ਸਾਹਮਣੇ ਆ ਇੱਕ ਲਗਾਠਾਂ ਦਾ ਬੂਟਾ ਵਾ, ਇਹਨਾਂ ਨੂੰ ਲਗਾਠਾਂ ਲੱਗਦੀਆਂ ਵਾ, ਤੇ ਇਸ ਵਾਰ ਆਪਾਂ ਗਰਮੀ ਦੇ ਵਿੱਚ ਇਹਨੂੰ ਚਾਂਸਸ ਆ ਕਾਫੀ ਇਹਦੇ ਲੱਗਣ ਦੇ। ਉਹ ਤੁਹਾਨੂੰ ਵਿਖਾਉਣਾ ਕਿੰਨੇ ਮਤਲਬ ਵੀ ਲੱਗੇ ਸੀ ਇਸ ਵਾਰ। ਤੇ ਆਹ ਵੇਖੋ, ਆਹ ਵੀ ਅਮਰੂਦ, ਇਹ ਹੁਣ ਪੋਲੇ ਹੋ ਜਾਣੇ ਆ ਤੇ ਫਿਰ ਆਪਾਂ ਇਹਨੂੰ ਖਾ ਸਕਦੇ ਹਾਂ ਬਈ ਜਦੋਂ ਪੋਲੇ ਹੋ ਗਏ। ਚਲੋ ਠੀਕ ਹੈ। ਆ ਨਾ ਸਾਡੇ ਘਰ ਨੂੰ ਜਿਹੜਾ ਆਉਣ ਵਾਲਾ ਰਸਤਾ ਵਾ, ਇਹਦੇ ਉੱਪਰ ਬਹੁਤ ਸਾਰੇ ਅੰਬ ਆ ਦੋਵੇਂ ਦੋਨੋਂ ਸਾਈਡ ਦੇ ਉੱਪਰ, ਤੇ ਬੜੇ ਸਾਰੇ ਲੋਕ ਸਾਨੂੰ ਕਹਿ ਦਿੰਦੇ ਟਰਾਲੀਆਂ ਅੜਦੀਆਂ, ਛਾਂ ਹੁੰਦੀ ਆ, ਸਬਜ਼ੀ ਮਾਰੀ ਜਾਂਦੀ ਆ, ਜਿਹੜੇ ਫਸਲਾਂ ਉਹ ਮਾਰੀਆਂ ਜਾਂਦੀਆਂ, ਇਹਨਾਂ ਨੂੰ ਵਢਾ ਦਿਓ। ਤੇ ਆਪ ਇਹ ਮਤਲਬ ਕਹਿੰਦੇ ਤੁਹਾਡੀ ਟਰਾਲੀ ਨਹੀਂ ਲੰਘਿਆ ਕਰਨੀ। ਮੈਂ ਕਿਹਾ ਕੋਈ ਗੱਲ ਨਹੀਂ, ਟਰਾਲੀ ਲੰਘੇ ਨਾ ਲੰਘੇ, ਪਿਆ ਸਾਈਡ ਤੋਂ ਵੱਖਰਾ ਪਾ ਲਾਂਗੇ, ਪਰ ਇਹ ਅੰਬ ਨਹੀਂ ਪੁੱਟਦੇ, ਅੰਬ ਨਹੀਂ ਪੁੱਟਣੇ, ਕਿਉਂਕਿ ਜਿਹੜੇ ਇੱਕ ਵਾਰੀ ਏਡੇ ਵੱਡੇ ਰੁੱਖ ਜਿਹੜੇ ਜਿਨ੍ਹਾਂ ਨੂੰ ਫਲ ਲੱਗਣਾ ਸ਼ੁਰੂ ਹੁੰਦਾ ਉਹਨਾਂ ਨੂੰ ਪੁੱਟਾਂਗੇ, ਉਹਦੀ ਜਗ੍ਹਾ ਦੇ ਉੱਪਰ ਜਿਹੜਾ ਦੂਸਰਾ ਬੂਟਾ ਉਹਨੇ ਕਿੰਨਾ ਟਾਈਮ ਲੱਗਣਾ ਉਹਨੂੰ ਓਡਾ ਵੱਡਾ ਹੋਣ ਤੇ। ਤੇ ਹੁਣ ਇਹਨਾਂ ਨੂੰ ਜਿਹੜੇ ਅੰਬ ਲੱਗਦੇ ਆ ਨਿੱਕੇ ਨਿੱਕੇ ਬੂਟਿਆਂ ਨੂੰ, ਤੇ ਇਹਨਾਂ ਨੇ ਕਿੱਡੇ ਵੱਡੇ ਹੋਣਾ। ਸੋ ਬੂਟੇ ਨੂੰ ਪਾਲੋ, ਪੋਸੋ, ਵੱਡੇ ਕਰੋ, ਤੇ ਇਹ ਜਿਹੜੇ ਵੱਡੇ ਹੋ ਕੇ ਆਪਾਂ ਨੂੰ ਫਲ ਵੀ ਦਿੰਦੇ, ਛਾਂ ਵੀ ਦਿੰਦੇ ਆ।
ਸੋ ਕਿਸਾਨੀ ਨੂੰ ਪਿਆਰ ਕਰੋ, ਰੁੱਖਾਂ ਨੂੰ ਪਿਆਰ ਕਰੋ, ਕੁਦਰਤ ਨੂੰ ਪਿਆਰ ਕਰੋ, ਹੱਸਦੇ ਰਹੋ, ਵਸਦੇ ਰਹੋ ਅਤੇ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਅੱਗੇ ਸ਼ੇਅਰ ਕਰੋ। ਧੰਨਵਾਦ।